ਸਾਹਿਲ ਮੋਂਗਾ ਜਿੰਦਾਬਾਦ! ਸਾਹਿਲ ਮੋਂਗਾ ਜਿੰਦਾਬਾਦ! ਸਾਹਿਲ ਮੋਂਗਾ ਜਿੰਦਾਬਾਦ! ਸਾਹਿਲ ਮੋਂਗਾ ਜਿੰਦਾਬਾਦ!
ਹਾਂਜੀ ਸਾਹਿਲ ਜੀ, ਅੱਜ malout ਗੈਸਟ ਹਾਊਸ ਦੇ ਵਿੱਚ ਤੁਸੀਂ ਜਿਹੜੀ ਕਾਨਫਰੰਸ ਰੱਖੀ ਆ ਇੰਨੇ ਸਾਰੇ ਸਾਥੀਆਂ ਦੇ ਨਾਲ, ਤੇ ਕੀ ਇਹ ਮਾਮਲਾ ਅਚਾਨਕ ਤੁਸੀਂ ਜਿਹੜਾ ਇਹ ਕਾਨਫਰੰਸ ਦੇ ਵਿੱਚ ਆਏ ਹੋ?
ਦੇਖੋ ਜੀ, ਪੰਜਾਬ ਦੇ ਲੋਕ 70-75 ਸਾਲਾਂ ਤੋਂ ਰਵਾਇਤੀ ਪਾਰਟੀਆਂ ਤੋਂ ਅੱਕੇ ਹੋਏ ਸੀਗੇ, ਜਿਸ ਦਾ ਨਤੀਜਾ ਕਿ ਪੰਜਾਬ ਦੇ ਲੋਕਾਂ ਨੇ ਇੱਕ ਵਾਢੇ ਨਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਂਦੀ। ਔਰ ਆਮ ਘਰਾਂ ਦੇ ਵਿੱਚ ਵੀ ਜਿਹੜੇ ਬੰਦਿਆਂ ਨੂੰ ਨਹੀਂ ਲੋਕ ਜਾਣਦੇ ਸੀਗੇ, ਉਦਾਹਰਨ ਦੇ ਤੌਰ ਤੇ ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਜਿਨ੍ਹਾਂ ਦਾ malout ਦੇ ਵਿੱਚ ਕੋਈ ਲੈਣ ਦੇਣ ਹੀ ਨਹੀਂ ਸੀਗਾ, ਉਹਨਾਂ ਨੂੰ ਸਿਰਫ 40 ਦਿਨ ਪਹਿਲਾਂ ਪਾਰਟੀ ਨੇ ਲਿਆ ਕੇ malout ਦੇ ਵਿੱਚ ਕੈਂਡੀਡੇਟ ਅਨਾਉਂਸ ਕਰਤਾ। ਲੋਕਾਂ ਨੇ ਉਹਨਾਂ ਨੂੰ ਵੀ ਬੜੀ ਵੱਡੀ ਗਿਣਤੀ ਨਾਲ ਜਿਤਾਇਆ, ਕਿਉਂਕਿ ਲੋਕਾਂ ਦਾ ਵਿਸ਼ਵਾਸ ਸੀਗਾ ਕਿ ਇਹ ਸੰਘਰਸ਼ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ ਔਰ ਆਮ ਲੋਕਾਂ ਦੇ ਹੱਕਾਂ ਦੇ ਲਈ, ਆਮ ਲੋਕਾਂ ਦੇ ਸਹੂਲਤਾਂ ਦੇ ਲਈ ਸੰਘਰਸ਼ ਕਰੂਗੀ। ਪਰ ਉਹ ਪਾਰਟੀ ਬੜੀ ਜਲਦੀ ਇੱਕ ਕੰਪਨੀ ਦੇ ਵਿੱਚ ਤਬਦੀਲ ਹੋ ਗਈ। ਉਹ ਕੰਪਨੀ ਜਿਹੜੀ ਆਪਦੇ ਸਿਰਫ ਤੇ ਆਪਦੇ ਹੱਕਾਂ ਲਈ ਸੋਚਦੀ ਨੇ, ਪੰਜਾਬ ਦੇ ਲੋਕਾਂ ਨੂੰ ਨਕਾਰਿਆ ਗਿਆ, ਪੰਜਾਬ ਦੇ ਲੋਕਾਂ ਦੇ ਹੱਕਾਂ ਨੂੰ ਨਕਾਰਿਆ ਗਿਆ। ਸੋ ਅਸੀਂ ਵੀ ਉਹਨਾਂ ਵਿੱਚ ਸੀਗੇ, ਅਸੀਂ ਵੀ ਆਮ ਆਦਮੀ ਪਾਰਟੀ ਲਈ ਸੰਘਰਸ਼ ਕੀਤਾ ਸੀਗਾ। malout ਦੇ ਵਿੱਚ ਬੜੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਬੜੇ ਵੱਡੇ ਪੱਧਰ ਤੇ, ਤੁਸੀਂ ਸਭ ਜਾਣੂ ਹੋ ਕਿ ਭਗਵੰਤ ਮਾਨ ਸਾਹਿਬ ਦੀ ਸੰਘਰਸ਼ ਦੇ ਨਾਲ ਚੱਲੇ ਆ ਉਹਨਾਂ ਪਰ ਉਹਨਾਂ ਦੀ ਜੋ ਨੀਤੀਆਂ ਨੇ, ਜੋ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ, ਜੋ ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਨੀਤੀਆਂ ਸੀ, ਉਹਨਾਂ ਤੋਂ ਔਖੇ ਹੋ ਕੇ ਅਸੀਂ ਬਾਗੀ ਹੋਏ ਆ। ਔਰ ਅੱਜ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਆਪਦਾ ਇੱਕ ਆਜ਼ਾਦ ਉਮੀਦਵਾਰ ਤੌਰ ਤੇ ਮੇਰੇ ਸਾਥੀਆਂ ਨੇ ਫੈਸਲਾ ਲੈ ਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਮੈਂ ਲੋਕ ਸਭਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨ ਲੜਾਂ ਔਰ ਲੋਕਾਂ ਦੇ ਹੱਕਾਂ ਦੇ ਲਈ ਸੰਘਰਸ਼ ਕਰਾਂ ਤੇ ਪੰਜਾਬ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ ਮੱਥਾ ਲਾ ਕੇ ਲੋਕਾਂ ਦੇ ਹੱਕਾਂ ਲਈ ਸੰਘਰਸ਼ ਕਰਕੇ ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਏ ਜਾਣ।
ਬਾਗੀ ਤੁਸੀਂ ਅੱਜ ਤੋਂ ਨਹੀਂ ਹੋਏ ਜੀ, ਜਿਹੜਾ ਸਮਾਂ ਸੀ, ਜਿਸ ਤਰ੍ਹਾਂ ਨਾਲ ਤੁਸੀਂ ਦੱਸਿਆ ਕਿ ਕਾਫੀ ਲੰਮਾ ਸਮਾਂ ਸੀ ਜਿਸ ਸੰਘਰਸ਼ ਕੀਤਾ, ਪਾਰਟੀ ਦੇ ਨਾਲ ਜਿਹੜਾ ਸਾਥ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਬਾਹਰੋਂ ਆਏ ਤੇ ਉਸ ਤੋਂ ਬਾਅਦ ਚਲੋ ਜੋ ਵੀ ਪਿੱਛੇ ਹੋਇਆ, ਤਾਂ ਹੁਣ ਦਾ ਕੀ ਸੀ ਕਿ ਤੁਸੀਂ ਅਚਾਨਕ ਜਿਹੜਾ ਆਜ਼ਾਦ ਲੜਨ ਦਾ ਸੋਚਿਆ? ਇਹ ਬਾਗੀ ਤੁਹਾਡਾ ਨਾਮ ਜਿਹੜਾ ਪੈਂਦਾ malout ਦੇ ਵਿੱਚ, ਅਚਾਨਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਉਣ ਦਾ ਕੀ ਤੁਹਾਡਾ ਸੀ, ਕਿਸ ਤਰ੍ਹਾਂ ਨਾਲ?
ਦੇਖੋ, ਪੰਜਾਬ ਦੇ ਵਿੱਚ 2022 ਤੋਂ ਬਾਅਦ 2024 ਦਾ ਪਹਿਲਾ ਇਲੈਕਸ਼ਨ ਆਇਆ ਹੈ। ਸੋ ਉਸ ਤੋਂ ਪਹਿਲਾਂ ਕੋਈ ਇਲੈਕਸ਼ਨ ਨਹੀਂ ਸੀ। ਅਸੀਂ ਬਾਗੀ ਹੋ ਗਏ ਸੀ। ਜੇ ਅਸੀਂ ਮਤਲਬ ਪ੍ਰਸਤ ਹੁੰਦੇ, ਆਮ ਜਿਹੜੇ ਸਰਕਾਰਾਂ ਦੇ ਵਾਂਗ, ਲੀਡਰਾਂ ਦੇ ਵਾਂਗ ਹੁੰਦੇ, ਤਾਂ ਅਸੀਂ ਵੀ ਕੋਈ ਪਾਰਟੀ ਜੁਆਇਨ ਕਰ ਜਾਣੀ ਸੀ। ਪਰ ਅਸੀਂ ਆਪਦਾ ਬੈਠ ਕੇ ਆਪਦੇ ਸੰਘਰਸ਼ ਨੂੰ, ਆਪਦੇ ਅੰਦਰ ਲੱਗੀ ਅੱਗ ਨੂੰ ਉਸੇ ਤਰ੍ਹਾਂ ਹੀ ਜਾਰੀ ਰੱਖਿਆ ਕਿ ਸਮਾਂ ਆਉਣ ਤੇ ਪੰਜਾਬ ਦੇ ਵਿੱਚ ਇਹਨਾਂ ਲੀਡਰਾਂ ਨੂੰ ਵਿਖਾਇਆ ਜਾਊਗਾ ਕਿ ਜਦੋਂ ਆਮ ਲੋਕ ਅੱਗ ਦੇ ਨਾਲ ਖੜਕਾ ਕਰਦੇ ਨੇ ਤਾਂ ਉਹ ਖੜਕੇ ਦੀ ਗੂੰਜ ਜਿਹੜੀ ਲੀਡਰਾਂ ਦੇ ਕੰਨ ਤੱਕ ਬੋਲੇ ਕਰ ਦਿੰਦੀ ਹੈਗੀ ਆ।
ਮੁੱਦੇ ਕੀ ਲੈ ਕੇ ਚੱਲ ਰਹੇ ਹੋ?
ਸਾਡਾ ਮੇਨ ਇੱਕੋ ਹੀ ਮੁੱਦਾ ਹੈ, ਜੋ ਸਰਕਾਰ ਨੇ, ਸੂਬਾ ਸਰਕਾਰ ਨੇ ਜਾਂ ਆਉਣ ਵਾਲੀ ਸੈਂਟਰ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕਰੂਗੀ, ਫਿਰੋਜ਼ਪੁਰ ਦੇ ਲੋਕ ਸਭਾ ਫਿਰੋਜ਼ਪੁਰ ਦੇ ਹਲਕੇ ਦੇ ਲੋਕਾਂ ਦੇ ਨਾਲ ਵਾਅਦਾ ਕਰੂਗੀ, ਉਹ ਵਾਅਦਾ ਕਰਵਾਉਣ ਦੇ ਲਈ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਤੋਂ ਅੱਗੇ ਹੋ ਕੇ ਸੰਘਰਸ਼ ਕਰਾਂਗੇ।
ਸਾਹਿਲ ਜੀ, ਸਾਰਿਆਂ ਤੋਂ ਪਹਿਲਾ ਸਵਾਲ ਤਾਂ ਇਹ ਹੈ ਵੀ ਜਦੋਂ ਤੁਸੀਂ ਬਾਗੀ ਹੋਏ ਹੋ ਨਾ, ਬਾਗੀ ਲਫ਼ਜ਼ ਯੂਜ਼ ਹੋਇਆ ਹੈ, ਜਾਂ ਤੁਸੀਂ ਬਗਾਵਤ ਕੀਤੀ ਪਾਰਟੀ ਤੋਂ, ਪਾਰਟੀ ਨਹੀਂ ਛੱਡੀ, ਇੱਕ ਲੀਡਰ ਤੋਂ ਬਗਾਵਤ ਕੀਤੀ।
ਜੀ। ਹਾਂਜੀ।
ਤੁਹਾਡੇ ਨਾਲ ਇੱਕ ਸ਼ਖਸ ਹੋਰ ਵੀ ਸੀ, ਸ਼ਾਇਦ ਉਹ ਤੁਹਾਡੇ ਇੱਥੋਂ ਦੇ ਸ਼ਹਿਰੀ ਪ੍ਰਧਾਨ ਵੀ ਸੀ, ਅੱਜ ਉਹ ਤੁਹਾਡੇ ਨਾਲ ਨਜ਼ਰ ਨਹੀਂ ਆ ਰਹੇ। ਸਭ ਤੋਂ ਪਹਿਲਾਂ ਤਾਂ ਇਹ ਸਪਸ਼ਟ ਕਰੋ ਵੀ ਤੁਹਾਡੇ ਤਿੰਨ ਜਣਿਆਂ ਚੋਂ ਬਾਕੀ ਸਾਥੀਆਂ ਸਮੇਤ ਜਿਹੜਾ ਇੱਕ ਮੇਨ ਬੰਦਾ ਹੋਰ ਵੀ ਸੀ, ਸ਼ਾਇਦ ਉਹਨਾਂ ਦਾ ਨਾਮ ਰਜੀਵ ਉੱਪਲ, ਸ਼ਾਇਦ ਬੱਬੂ ਕਹਿੰਦੇ, ਉਹ ਨਜ਼ਰ ਨਹੀਂ ਆ ਰਹੇ, ਉਹਦਾ ਕੀ ਕਾਰਨ?
ਜੀ। ਹਾਂਜੀ। ਦੇਖੋ, ਨਹੀਂ, ਰਜੀਵ ਉੱਪਲ ਜੀ ਦੇ ਘਰ ਕੁਝ ਸਮਾਂ ਪਹਿਲਾਂ ਇੱਕ ਉਹਨਾਂ ਦੇ ਇਨ-ਲਾਜ਼ ਦੇ ਵਿੱਚ ਕੋਈ ਇਹੋ ਜਿਹੀ ਟ੍ਰੈਜਡੀ ਹੋਈ ਹੈ ਕਿ ਉਹਨਾਂ ਨੂੰ ਆਪਦੇ ਫੈਮਿਲੀ ਮੈਂਬਰਸ ਨੂੰ ਸਮਾਂ ਦੇਣਾ ਥੋੜਾ ਜ਼ਿਆਦਾ ਉਚਿਤ ਲੱਗਿਆ।
ਉਹ ਤੁਹਾਡੇ ਤੋਂ ਵੀ ਬਾਗੀ ਹੋ ਗਏ?
ਥੋੜੇ ਆਪਦੇ ਉਹਨਾਂ ਦੇ ਘਰੇਲੂ ਰੁਝੇਵੇਂ ਹੈ, ਉਸ ਕਰਕੇ ਉਹ ਅੱਜ ਇੱਥੇ ਨਹੀਂ ਮੌਜੂਦ ਹੋ ਸਕੇ। ਉਮੀਦ ਹੈ ਕਿ ਸਾਡੇ ਨਾਲ ਉਹ ਮੋਢਾ ਦੇ ਨਾਲ ਮੋਢਾ ਲਾ ਕੇ ਖੜੇ ਆ ਤੇ ਅੱਗੇ ਖੜੇ ਰਹਿਣਗੇ।
ਇਹ ਆਪ ਪਾਰਟੀ ਦੇ ਕੁਝ ਹੁਣ ਵਰਕਰ ਜਿਹੜੇ ਉਹਨਾਂ ਦੇ ਮੇਨ ਇੰਚਾਰਜ ਸੀਗੇ, ਹੋਰ ਵੀ ਕਈ ਉਹਨਾਂ ਦੇ ਬੰਦੇ ਪਾਰਟੀ ਦਫ਼ਤਰ ਛੱਡ ਗਏ, ਉਹ ਉਹਨਾਂ ਨੂੰ ਵੀ ਘਰ ਘਰੇਲੂ ਰੁਝੇਵੇਂ ਸੀ ਕਿ ਉਦਾਂ ਦੇ ਰੁਝੇਵਿਆਂ ਨਾਲ ਇਹਨਾਂ ਨੇ ਵੀ ਛੱਡੇ?
ਦੇਖੋ, ਪਾਰਟੀ ਦਫ਼ਤਰ ਤਾਂ ਇਹ ਪਾਰਟੀ ਖਾਲੀ ਹੋ ਜਾਣੀ ਹੈ ਜੀ। ਇਹ ਪਾਰਟੀ ਨੂੰ ਨਾਲ ਤੁਰਨ ਦੇ ਲਈ ਵਰਕਰ ਨਹੀਂ ਮਿਲਣਗੇ। ਇਹ ਹੌਲੀ ਹੌਲੀ ਦੇਖੋ, ਜਦੋਂ 2 ਸਾਲ ਤੱਕ ਇੱਕ ਦਫ਼ਤਰ ਇੰਚਾਰਜ ਲਾਈ ਰੱਖਿਆ ਜੀ, ਅਕਸਰ ਉਹ ਦਫ਼ਤਰ ਇੰਚਾਰਜ ਨੂੰ ਕੁਝ ਤਾਂ ਆਪਦਾ ਮਹਿਸੂਸ ਹੋਇਆ ਹੋਊਗਾ ਜਿਹਨੇ ਦਫ਼ਤਰ ਦੇ ਵਿੱਚ ਬਹਿਣਾ ਛੱਡਤਾ। ਸੋ ਇਹ ਆਪਦੇ ਆਪਦੇ ਪਰਸਨਲ ਮੁੱਦੇ ਨੇ, ਹੋ ਸਕਦਾ ਉਹਨਾਂ ਮੁੱਦਿਆਂ ਤੇ ਕੋਈ ਖੜਾ ਰਵੇ ਜਾਂ ਨਾ ਰਵੇ, ਉਹ ਉਹਨਾਂ ਦੀ।
ਘਰੇਲੂ ਰੁਝੇਵਿਆਂ ਕਰਕੇ ਉਹ ਛੱਡ ਕੇ, ਘਰੇਲੂ ਰੁਝੇਵਿਆਂ ਕਰਕੇ ਬੱਬੂ ਜੀ ਆਏ, ਬੱਬੂ ਜੀ ਨਹੀਂ ਆਏ, ਕਿਤੇ ਇਹ ਵੀ ਨਾ ਖਾਲੀ ਹੋ ਜਾਏ ਕਿਤੇ ਆਪਣੇ ਕੋਲ।
ਦੇਖੋ, ਮੇਰਾ ਆਮ ਆਦਮੀ ਪਾਰਟੀ ਦੇ ਕਿਸੇ ਇੰਚਾਰਜ ਨਾਲ ਜਾਂ ਹੋਰ ਤਾਂ ਕੋਈ ਲੈਣ ਦੇਣ ਹੈ ਨਹੀਂ, ਉਹਨਾਂ ਦੇ ਘਰੇਲੂ ਰੁਝੇਵੇਂ ਦਾ ਪਤਾ ਨਹੀਂ, ਪਰ ਰਜੀਵ ਉੱਪਲ ਜੀ ਨੂੰ ਘਰੇਲੂ ਰੁਝੇਵੇਂ ਹੈਗੇ ਨੇ, ਉਸ ਕਰਕੇ ਉਹ ਨਹੀਂ ਆ ਸਕੇ ਜੀ।
ਅੱਛਾ, ਤੁਹਾਡਾ ਵਿਜ਼ਨ ਕੀ ਹੈ? ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਲੈਣ ਜਾ ਰਹੇ ਹੋ, ਬਹੁਤ ਵੱਡਾ ਇਲੈਕਸ਼ਨ ਹੁੰਦਾ ਲੋਕ ਸਭਾ ਦਾ।
ਜੀ।
ਨੀਅਰ ਅਬਾਊਟ 1684 ਸਿਆਸੀ ਪਿੰਡ ਹੈ।
ਜੀ।
ਨੌ ਹਨਾ, ਵੱਡੇ ਦਿੱਗਜ ਇਸ ਅਖਾੜਿਆਂ ਦੇ ਵਿੱਚ ਹੈਗੇ ਆ। ਇੱਕ ਭਾਜਪਾ ਦਾ ਅਖਾੜਾ ਜਿਹੜਾ ਬੰਦਾ ਉਤਰਨ ਵਾਲਾ ਹੈ, ਵੱਡਾ ਨਾਮ ਜਿਹੜਾ ਹੈਗਾ। ਕਿਵੇਂ ਤੁਸੀਂ ਇਹ
ਦੇਖੋ, ਅਸੀਂ ਅੱਜ ਦੇ ਵਿੱਚ ਹੱਕਾਂ ਲਈ ਜਿਹੜੀ ਦਰਖਾਸਤ ਦਾਖਲ ਕਰਨ ਜਾ ਰਹੇ ਹਾਂ, ਜੋ ਲੋਕ ਫੈਸਲਾ ਹੋਊਗਾ ਉਹ ਸਾਡੇ ਸਿਰ ਮੱਥੇ ਹੋਊਗਾ, ਕਿਉਂਕਿ ਜੇ ਅੱਜ ਕਰਾਂਗੇ ਤਾਂ ਕੱਲ ਜਿੱਤਾਂਗੇ ਤੇ ਜਿੱਤਾਂਗੇ, ਲੋਕਾਂ ਦੇ ਹੱਕਾਂ ਲਈ ਕੰਮ ਵੀ ਕਰਾਂਗੇ। ਇਹੀ ਦੇ ਨਾਲ ਅੱਜ ਅਸੀਂ ਜੋ ਕਦਮ ਪਾ ਰਹੇ ਹਾਂ ਔਰ ਪੰਜਾਬ ਸਰਕਾਰ ਦੇ ਖਿਲਾਫ, ਕਿਉਂਕਿ ਸੂਬਾ ਸਰਕਾਰ ਜਿਹੜੀ ਹੁਣ ਮੌਜੂਦ, ਲੋਕਾਂ ਨੇ ਉਮੀਦਾਂ ਲਾਈਆਂ ਸੀਗੀਆਂ, ਜਿਹੜੀ ਮੌਜੂਦਾ ਨੇ 100 ਤੇ 100% ਉਹਦੇ ਖਿਲਾਫ ਲੋਕਾਂ ਦੇ ਹੱਕਾਂ ਦੀ ਕੋਸ਼ਿਸ਼ ਕਰਾਂਗੇ।
ਇਹ ਤੁਹਾਡੀ ਸੋਚ, ਲੋਕ ਤੁਹਾਡਾ ਸਾਥ ਦੇਣਗੇ, ਉਮੀਦ ਹੈ ਤੁਸੀਂ ਲੋਕ।
ਬਿਲਕੁਲ ਉਮੀਦ ਹੈ ਜੀ ਮੈਨੂੰ
ਪਰ ਇੱਕ ਕਹਿੰਦਾ ਇੱਕ ਟੈਕਨੀਕਲ ਪਹਿਲੂ ਇਹ ਵੀ ਹੈ ਵੀ ਜਿਵੇਂ ਕੇਂਦਰ ਸਰਕਾਰ ਤੇ ਧੱਬਾ ਲੱਗਦਾ ਹੈ ਵੀ ਉਹ ਈਡੀ ਮਗਰ ਪਾ ਦਿੰਦੀ ਹੈ ਜੀ, ਉਹਨੂੰ ਡਰਾਉਂਦੀ ਹੈ, ਉਹਨੂੰ ਡਰਾਉਂਦੀ ਹੈ। ਤੁਸੀਂ ਬਾਗੀ ਹੋਏ ਹੋ, ਆਪ ਪਾਰਟੀ ਤੋਂ ਬਾਗੀ ਹੋ ਜਿਹਦੀ ਪੰਜਾਬ 'ਚ ਸਰਕਾਰ ਹੈ, ਲੋਕ ਸਭਾ ਦਾ ਇਲੈਕਸ਼ਨ ਲੜਨ ਜਾ ਰਹੇ ਹੋ, ਬਹੁਤ ਵੱਡਾ ਇਲੈਕਸ਼ਨ ਲੜਨ ਜਾ ਰਹੇ ਹੋ, ਤੇ ਤੁਹਾਡੇ ਤੇ ਵੀ ਕਿਤੇ ਨਾ ਕਿਤੇ ਤਾਂ ਉਹਨਾਂ ਦੀ ਨਜ਼ਰ ਹੋਊਗੀ ਕਿਉਂਕਿ ਇਹਦੇ ਤੇ ਖਰਚੇ ਬਹੁਤ ਹੁੰਦੇ ਆ।
ਜੀ। ਜੀ
ਇਹਨੂੰ ਤੁਸੀਂ ਕਿਵੇਂ ਮੈਨੇਜ ਕਰੋਗੇ, ਕਿਸ ਤਰੀਕੇ ਨਾਲ ਇਹਨੂੰ ਚਲਾਓਗੇ?
ਬਿਲਕੁਲ।
ਕਿਉਂਕਿ ਇਹਦਾ ਵੱਡਾ ਖਰਚਾ ਜਿਹੜਾ ਕਰਨਾ, ਇੰਨੇ ਹਲਕਿਆਂ 'ਚ ਜਾਣਾ, ਕੰਪੇਨਿੰਗ ਕਰਨੀ, ਉੱਥੇ ਆਪਣੀ ਆਪਣੀ ਟੀਮਾਂ ਨੂੰ ਭੇਜਣਾ, ਤੇ ਪੱਖੋਂ ਤੁਹਾਡੇ ਤੇ ਨਜ਼ਰ ਰੱਖੀ ਜਾਊਗੀ ਖਾਸ ਕਰਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਦਾਂ ਮੈਨੇਜ ਕਰ ਰਹੇ ਹੋ?
ਦੇਖੋ ਜੀ, ਜੀ ਬਿਲਕੁਲ ਜੀ ਬਿਲਕੁਲ। ਦੇਖੋ, ਜਿਹੜੀ ਸਾਡੀ ਹੈਗੀ ਹੈ, ਅਸੀਂ ਇਮਾਨਦਾਰ ਬੰਦੇ ਆ ਜੀ, ਨਾ ਅਸੀਂ ਕਿਸੇ ਚਾਹ ਪੀਣੀ ਹੈ ਤੇ ਨਾ ਅਸੀਂ ਕਿਸੇ ਨੂੰ ਚਾਹ ਪਿਆਣੀ ਹੈ। ਘਰੋਂ ਟਿਫਨ ਬੰਨ ਕੇ ਲਿਆਇਆ ਕਰਾਂਗੇ, ਜਿਹੜੇ ਨਾਲ ਸਾਨੂੰ ਕਵਾਂਗੇ ਘਰੋਂ ਰੋਟੀ ਲਿਆਓ, ਤੇ ਹੋ ਸਕੇ ਤਾਂ ਇੱਕ ਅੱਧੀ ਸਾਨੂੰ ਵੀ ਖਵਾ ਦਿਓ। ਇਹੀ ਸਾਡਾ ਗੱਡੀਆਂ ਦੇ ਤੇ ਆਪ ਪਵਾਉਣ, ਗੱਡੀਆਂ ਹੋਣਗੀਆਂ ਦੇ ਵਿੱਚ ਉਹ ਪਵਾਉਣਗੇ, ਬੱਸ ਵਿੱਚ ਚੜ੍ਹ ਕੇ ਪ੍ਰਚਾਰ ਕਰਾਂਗੇ, ਬੱਸਾਂ ਤੇ ਜਾ ਕੇ ਪ੍ਰਚਾਰ ਕਰਾਂਗੇ, ਲੋਕਾਂ ਦੇ ਘਰ ਜਾ ਕੇ ਪ੍ਰਚਾਰ ਕਰਾਂਗੇ।
ਤੇਲ ਵੀ ਪਾਉਣਗੇ ਕਿਤੇ ਨਾ ਕਿਤੇ ਬੱਚਾ ਕਿਤੇ ਨਾ ਕਿਤੇ ਬੱਚਾ ਨੂੰ ਕੋਈ ਪਾਰਟੀ ਕੋਸ਼ਿਸ਼ ਕਰ ਰਹੀ ਹੈ ਜਾਂ ਕਹਿ ਲਈਏ ਤੁਹਾਨੂੰ ਬੜੀ ਇਸ ਵਾਸਤੇ ਵੀ ਔਰ ਸਪੋਰਟ
ਬਿਲਕੁਲ ਦੇ ਰਿਹਾ ਜੀ, ਵੱਡਾ ਗਰੁੱਪ ਫਿਰੋਜ਼ਪੁਰ ਹਲਕੇ ਦੇ ਸਾਪੜੀ ਦੇ ਰਹੇ ਕਿ ਆਓ ਸੰਘਰਸ਼ ਤੇ ਸਾਡੇ ਲਈ ਹੱਕ ਲੜੋ।
ਇੱਥੇ ਇੱਕ ਭਾਜਪਾ ਉਮੀਦਵਾਰ ਹੈ, ਉਹ ਨਹੀਂ ਉਤਰਿਆ, ਜਿਹੜੀਆਂ ਕਿਆਸ ਰਾਈਆਂ ਲੱਗ ਰਹੀਆਂ ਵੀ ਹੋ ਸਕਦਾ ਉਹ ਆਂਵਲਾ ਸਾਹਿਬ ਨੂੰ ਟਿਕਟ ਮਿਲੇ, ਹੋ ਸਕਦਾ ਸੋਢੀ ਵੀ ਉਤਰੇ ਆ, ਅਕਾਲੀ ਦਲ ਦੇ ਵੀ ਮੈਦਾਨ ਚ ਉਤਰੇ ਆ। ਉਹਨਾਂ ਲਈ ਕੀ ਬਣਾ ਕੇ ਉਤਰ ਰਹੇ ਹੋ?
ਦੇਖੋ, ਜੇ ਪਾਰਟੀਆਂ ਦੇ ਡਰਦੇ ਹੋ ਉਮੀਦਵਾਰ ਨਹੀਂ ਐਲਾਨ ਕਰਦੇ, ਇਹਨੂੰ ਨਹੀਂ ਕਿ ਸਾਡੇ ਲਈ ਕੋਈ ਰਣਨੀਤੀ ਬਣਾਉਣ ਦੀ ਲੋੜ ਹੈ, ਕਿਉਂਕਿ ਦੇ ਦਿਲਾਂ ਦੇ ਵਿੱਚ ਕਿ ਜਿਨ੍ਹਾਂ ਨੇ ਆਪਦਾ ਸਰਕਾਰਾਂ ਹੁੰਦੇ ਹੋਏ ਵੀ ਆਪਦੇ ਉਮੀਦਵਾਰ ਨਹੀਂ ਐਲਾਨ ਕਰ ਸਕੇ, ਇਹਦਾ ਮਤਲਬ ਉਹਨਾਂ ਦੇ ਵਿੱਚ ਡਰ ਹੈਗਾ।
ਜਿਹੜੀ ਨਾਰਾਜ਼ਗੀ ਲੈ ਕੇ ਤੁਸੀਂ ਇਸ ਮੈਦਾਨ ਚ ਉਤਰੇ ਹੋ ਜਾਂ ਬੜੀ ਗਰਮੀ ਨਾਲ ਉਤਰੇ, ਨਾਰਾਜ਼ਗੀ ਤੁਹਾਡੀ ਲੀਡਰਸ਼ਿਪ ਨਾਲ ਸੀ, ਹਾਈ ਕਮਾਂਡ ਨਾਲ ਸੀ ਜਾਂ ਪੂਰੀ ਪੂਰੀ ਪਾਰਟੀ ਨਾਲ ਹੀ ਸੀ?
ਦੇਖੋ, ਜਿਹੜੀ ਸਾਡੀ ਨਾਰਾਜ਼ਗੀ ਸ਼ੁਰੂਆਤ ਹੋਈ ਸੀ ਉਹ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਤੋਂ ਸ਼ੁਰੂਆਤ ਹੋਈ ਸੀ, ਜਿਨ੍ਹਾਂ ਦੇ ਲਈ ਅਸੀਂ ਆਪਦਾ ਸਮਾਂ ਗਾਲਿਆ, ਆਪਦੇ ਬਤੀਤ ਕੀਤੇ ਹੋਏ ਟਾਈਮ ਦਾ ਮੁੱਲ ਉਹਨਾਂ ਨੂੰ ਦਿੱਤਾ ਤਾਂ ਕਿ malout ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਵੱਡੀ ਗਿਣਤੀ ਨਾਲ ਜਿਤਾਇਆ। 40 ਦਿਨ ਪਹਿਲਾਂ ਆਇਆ ਕੈਂਡੀਡੇਟ 40,000 ਵੋਟਾਂ ਦੇ ਵਾਧੇ ਨਾਲ ਜਿੱਤਿਆ। ਉਹ ਸਿਰਫ ਤੇ ਸਿਰਫ malout ਹਲਕੇ ਦੇ ਵਰਕਰਾਂ ਦੇ ਸੰਘਰਸ਼ ਨਾਲ ਜਿੱਤਿਆ ਸੀਗਾ। ਪਰ ਉਹਨਾਂ ਦੀ ਐਸ ਜਿਹੜੀ ਖਿਲਾਫਤ ਨੂੰ ਦੇਖਦੇ ਹੋਏ ਵੀ ਪਾਰਟੀ ਨੇ ਸਾਡੀ ਸੁਣਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਅਸੀਂ ਪਾਰਟੀ ਤੋਂ ਬਾਗੀ ਹੋਏ ਹਾਂ ਜੀ।
ਤਾਂ ਉਹਨਾਂ ਦੀ ਹੁਣ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਸਮਝ ਰਹੇ ਹੋ ਹਲਕਾ ਵਿਧਾਇਕ ਦੀ?
ਉਹਨਾਂ ਦੀ ਕਾਰਗੁਜ਼ਾਰੀ ਤਾਂ ਹੈ ਹੀ ਨਹੀਂ ਜੀ, ਕਾਰਗੁਜ਼ਾਰੀ ਤਾਂ ਕਰ ਹੀ ਨਹੀਂ ਰਹੇ, ਸਿਰਫ ਆਪਦਾ ਸਮਾਂ ਬਤੀਤ ਕਰ ਰਹੇ ਨੇ ਕਿ ਮੌਕਾ ਲੱਗਿਆ, ਜੇਕਰ ਮੌਕੇ ਤੇ ਕੁਝ ਫਾਇਦਾ ਨਾ ਚੱਕਿਆ ਤਾਂ ਉਹਨਾਂ ਨੇ ਕੀ ਫਾਇਦਾ ਹੈਗਾ।
ਕਿਹਨਾਂ ਨੂੰ ਤੁਸੀਂ ਮੁੱਖ ਕੰਪੀਟੀਸ਼ਨ ਦੇ ਵਿੱਚ ਕਿਹਨਾਂ ਨੂੰ ਮੁੱਖ ਸਮਝ ਰਹੇ ਹੋ, ਕਿਹਨਾਂ ਨਾਲ ਤੁਹਾਡਾ ਮੁੱਖ ਜਿਹੜਾ ਤੁਸੀਂ ਸਮਝ ਕੇ ਚੱਲਦੇ ਪਏ ਹੋ ਕਿ ਇਹਨਾਂ ਨਾਲ ਜਿਹੜਾ ਹੈ ਆਪਣਾ ਉਹ ਕੰਪੀਟੀਸ਼ਨ ਰਹੂਗਾ, ਕਿਹੜੀ ਪਾਰਟੀ ਨੂੰ ਮੁੱਖ ਸਮਝ ਰਹੇ ਹੋ?
ਦੇਖੋ, ਸਾਡਾ ਕੰਪੀਟੀਸ਼ਨ ਰਹੂਗਾ ਲੋਕਾਂ ਦੇ ਹੱਕ ਮਾਰਨ ਵਾਲੇ ਲੀਡਰਾਂ ਦੇ ਨਾਲ, ਉਹ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਬੀਜੇਪੀ ਦਾ ਹੋਵੇ, ਸਾਡਾ ਕੰਪੀਟੀਸ਼ਨ ਲੋਕਾਂ ਦੇ ਹੱਕ ਮਾਰਨ ਵਾਲੇ ਲੋਕਾਂ ਦੇ ਨਾਲ ਰਹੂਗਾ ਹਮੇਸ਼ਾ।
ਨਹੀਂ, ਇਹ ਤਾਂ ਆਉਣ ਵਾਲੇ ਸਮੇਂ ਦੀ ਵਿਉਂਤਬੰਦੀ ਹੋਈ ਨਾ, ਜੇ ਜਿਹੜਾ ਪਹਿਲਾਂ ਦੇ ਕਾਰਜਾਂ ਨੂੰ ਦੇਖ ਕੇ ਤੁਸੀਂ ਇਹ ਜਿਹੜੀ ਗੱਲ ਕਹੀ ਆ, ਜਾਂ ਆਉਣ ਵਾਲੇ ਸਮਾਂ ਦੇ ਵਿੱਚ ਜਿਸ ਤੁਸੀਂ ਦੱਸਿਆ ਹੈ ਕਿ ਜਿਹੜਾ ਲੀਡਰਾਂ ਦੇ ਜਿਹੜੇ ਹੈਗੇ ਆ, ਤਾਂ ਕੀ ਤੁਸੀਂ ਸਮਝ ਕੇ ਚੱਲ ਰਹੇ ਹੋ ਜਿਹੜੇ ਪਹਿਲਾਂ ਕੰਮ ਹੋਏ ਆ ਉਹਨਾਂ ਦੇ ਆਧਾਰ ਤੇ ਗੱਲ ਕਹਿ ਰਹੇ ਹੋ ਜਾਂ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਅਸੀਂ ਆ ਜਿਹੜਾ 1 ਮਹੀਨੇ ਦਾ ਟਾਈਮ ਪੀਰੀਅਡ ਪਿਆ ਹੈਗਾ ਇਲੈਕਸ਼ਨਾਂ ਤੱਕ, ਉਦੋਂ ਤੱਕ ਪੰਜਾਬ ਦੇ ਲੀਡਰਾਂ ਨੂੰ ਪੁੱਛਾਂਗੇ ਕਿ ਤੁਸੀਂ ਆ ਵਾਅਦੇ ਕੀਤੇ ਸੀਗੇ, ਜਨਸਭਾ ਕਰਕੇ ਲੋਕਾਂ ਦੇ ਵਿਚਕਾਰ ਜਾ ਕੇ ਲੋਕਾਂ ਦੀ ਆਵਾਜ਼ ਬਣ ਕੇ ਪੁੱਛਾਂਗੇ ਕਿ ਤੁਸੀਂ ਚੋਣ ਮੈਨੀਫੈਸਟੋ ਦੇ ਵਿੱਚ ਆ ਵਾਅਦੇ ਕੀਤੇ ਸੀਗੇ ਤੇ ਦੱਸੋ ਉਹਨਾਂ ਵਾਅਦਿਆਂ ਚੋਂ ਕਿਹੜਾ ਕਿਹੜਾ ਤੁਹਾਡੇ ਪੱਧਰ ਤੇ ਪੂਰਾ ਹੋਇਆ, ਕਿਹੜਾ ਵਾਅਦਾ ਸੈਂਟਰ ਗਵਰਨਮੈਂਟ ਦੇ ਪੱਧਰ ਤੇ ਪੂਰਾ ਹੋਇਆ ਜਾਂ ਕਿਹੜਾ ਵਾਅਦਾ ਹਾਲੇ ਅਧੂਰਾ ਪਿਆ ਹੈਗਾ।
ਤੁਸੀਂ ਲੜ ਰਹੇ ਹੋ ਲੋਕ ਸਭਾ ਇਲੈਕਸ਼ਨ ਹੈ ਨਾ, ਲੋਕ ਸਭਾ ਦੀ ਸੀਟ ਤੇ ਲੜ ਰਹੇ ਹੋ, ਪਰ ਬੇਸਿਕਲੀ ਤੁਸੀਂ malout ਤੋਂ ਉਮੀਦਵਾਰ ਹੋ ਨਾ, malout ਤੋਂ। malout ਦੇ ਵਿੱਚ ਜਿਹੜੀਆਂ ਤੁਹਾਡੀ ਜਿਹੜੀ ਪਾਰਟੀ ਤੋਂ ਤੁਸੀਂ ਬਾਗੀ ਹੋਏ, ਜਿਹੜੇ ਲੀਡਰ ਤੋਂ ਤੁਸੀਂ ਬਾਗੀ ਹੋਏ, ਉਹਨਾਂ ਦੀ ਜਿਹੜੀ ਨਾਕਾਮੀਆਂ, ਜਿਵੇਂ ਦੋ ਤਿੰਨ ਸੰਸਥਾਵਾਂ ਹੈ, ਜਿਵੇਂ ਟਰੱਕ ਯੂਨੀਅਨ ਤੁਸੀਂ ਕਹਿੰਦੇ ਵੀ ਉੱਥੇ ਫੇਲੀਅਰ ਹੋਏ ਹਨਾ, ਚੋਣ ਨਹੀਂ ਕਰਾਈ ਜਾਂ ਧੱਕੇ ਨਾਲ ਉੱਥੇ ਜੋ ਵੀ ਨੁਮਾਇੰਦੇ ਹੋਏ। ਐਡਵਰਡ ਗੰਜ ਦੀ ਇੱਕ ਚੋਣ ਬੜੀ ਚਰਚਾ 'ਚ ਹੈ, ਉਹ ਨਹੀਂ ਹੋਈ, ਉੱਥੇ ਵੀ ਨੁਮਾਇੰਦੇ ਆਪਦੀ ਮਰਜ਼ੀ ਨਾਲ ਲੱਗੇ। ਕੀ ਇਹ ਸਾਰੇ ਮੁੱਦੇ ਜਿਹੜੇ ਇਹ ਤੁਹਾਡੇ ਇਸ ਦੇ ਵਿੱਚ ਸ਼ਾਮਲ ਰਹਿਣਗੇ?
ਬਿਲਕੁਲ ਜੀ, ਚੋਣ ਮੈਨੀਫੈਸਟੋ ਡਾਕਟਰ ਬਲਜੀਤ ਕੌਰ ਜੀ ਦਾ ਪੂਰਾ ਦਾ ਪੂਰਾ ਚੋਣ ਮੈਨੀਫੈਸਟੋ ਸਾਡੀ ਸ਼ਾਮਲ ਰਹੂਗਾ ਵਿੱਚ। ਉਹਨਾਂ ਦੇ ਵਾਅਦਿਆਂ ਨੂੰ ਉਹਨਾਂ ਜਾਣੂ ਕਰਵਾਵਾਂਗੇ ਕਿ ਦੱਸੋ ਇਹਨਾਂ ਵਿੱਚੋਂ, ਔਰ ਸਿਰਫ ਜਾਣੂ ਨਹੀਂ ਕਰਵਾਉਣਾ, ਉਹਨਾਂ ਤੋਂ ਜਵਾਬ ਵੀ ਮੰਗਾਂਗੇ। ਉਸ ਦੇ ਲਈ ਹੋ ਸਕਦਾ ਕਿ ਸਾਡੇ ਤੇ ਕੋਈ ਨਾ ਕੋਈ ਜ਼ੋਰ ਜ਼ਬਰਦਸਤੀ ਵੀ ਕੀਤੀ ਜਾਵੇ, ਤਾਂ ਅਸੀਂ ਪਰ ਡਰਨ ਵਾਲੇ ਨਹੀਂ ਹੈਗੇ, ਉਹਨਾਂ ਦੇ ਹੱਕਾਂ ਦੇ ਲਈ, ਲੋਕਾਂ ਦੇ ਹੱਕਾਂ ਦੇ ਲਈ ਪੂਰਾ ਲੜਾਂਗੇ। ਔਰ ਡਾਕਟਰ ਬਲਜੀਤ ਕੌਰ ਆਪ ਐਸਸੀ ਭਾਈਚਾਰੇ ਦੇ ਨਾਲ ਤਾਲੁਕ ਰੱਖਦੇ ਨੇ, malout ਹਲਕਾ ਰਿਜ਼ਰਵ ਹਲਕਾ ਨੇ, ਇੱਥੋਂ ਤਕਰੀਬਨ ਤੇ ਤਕਰੀਬਨ 70,000 ਦੇ ਨੇੜੇ ਜਿਹੜਾ ਹੈਗਾ ਐਸਸੀ ਭਾਈਚਾਰੇ ਦੀ ਵੋਟ ਵਾਧੇ ਨਾਲ ਹੈਗੀ ਹੈ, ਔਰ ਉਸੇ ਐਸਸੀ ਭਾਈਚਾਰੇ ਦਾ ਕੋਟਾ ਜੋ 2% ਰਿਜ਼ਰਵ ਕੋਟਾ ਪੰਜਾਬ ਦੇ ਵਿੱਚ ਰੱਖਿਆ ਜਾਂਦਾ ਸੀਗਾ, ਉਸ ਕੋਟੇ ਨੂੰ ਰੱਖਣ ਦੇ ਲਈ ਡਾਕਟਰ ਬਲਜੀਤ ਕੌਰ ਨੇ ਆਪਦੇ ਹਸਤਾਖਰਾਂ ਦੇ ਨਾਲ ਇੱਕ ਫਾਈਲ ਸਾਈਨ ਕੀਤੀ ਹੈ। ਉਹਦਾ ਵੀ ਜਵਾਬ ਮੰਗਾਂਗੇ ਕਿ ਕਿਉਂ ਐਸਸੀ ਭਾਈਚਾਰੇ ਨੂੰ ਦਬਾਉਣ ਦੇ ਲਈ ਉਹ ਕਿਉਂ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਹੱਕ ਕਿਉਂ ਖੋਹੇ ਗਏ।
ਇੱਕ ਤੁਸੀਂ ਜਿੱਥੋਂ ਤੱਕ ਮੈਨੂੰ ਯਾਦ ਹੈ, ਤੁਸੀਂ ਨਗਰ ਕੌਂਸਲ ਦੇ ਇਲੈਕਸ਼ਨ ਲੜੇ ਸੀ ਔਰ ਉਹ ਜਿੱਤ ਨਹੀਂ ਪਾਏ ਸੀ, ਤੇ ਹੁਣ ਤੁਸੀਂ ਲੋਕ ਸਭਾ ਦੀ ਸੀਟ ਤੇ ਲੜਨ ਜਾ ਰਹੇ ਹੋ, ਬਹੁਤ ਵੱਡੀ ਜੰਗ ਦੇ ਅੰਦਰ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਜਾਂ ਕਿੱਦਾਂ ਤੁਸੀਂ ਇਹ ਹੌਸਲੇ ਨਾਲ ਚੱਲੇ ਹੋ ਵੀ ਉਹ ਤਾਂ ਬਹੁਤ ਵੱਡਾ ਇਲੈਕਸ਼ਨ ਉਹਦੇ ਮੁਕਾਬਲੇ 'ਚ, ਤੇ ਕਿਵੇਂ ਜਿੱਤ ਦੀ ਉਮੀਦ ਰੱਖਦੇ ਹੋ?
ਦੇਖੋ, ਜੋ ਲੋਕਾਂ ਦਾ ਪਿਆਰ ਮਿਲਿਆ ਉਸ ਤੋਂ ਬਾਅਦ ਸਾਨੂੰ ਜਿਹੜੀ ਨਗਰ ਕੌਂਸਲਾਂ ਦੇ ਇਲੈਕਸ਼ਨਾਂ ਦੇ ਵਿੱਚ ਮੈਂ ਸਮਝਦਾ ਕਿ ਮੈਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਸੀਗਾ ਤੇ ਆਮ ਆਦਮੀ ਪਾਰਟੀ ਨੂੰ ਪੂਰੇ malout ਦੇ ਵਿੱਚੋਂ ਤਕਰੀਬਨ 4 ਤੋਂ 5000 ਵੋਟ ਪਈ ਸੀਗੀ, ਔਰ malout ਦੇ ਵਿੱਚ 2022 ਚੋਣਾਂ ਦੇ ਵਿੱਚ malout ਹਲਕੇ ਤੋਂ ਆਮ ਆਦਮੀ ਪਾਰਟੀ 40,000 ਦੇ ਵਾਧੇ ਨਾਲ ਜਿੱਤੀ ਹੈ। ਲੋਕਾਂ ਦਾ ਜੋ ਪਿਆਰ ਸੀ ਉਹ ਸਾਡੇ ਲਈ, ਆਮ ਲੋਕਾਂ ਦੇ ਲਈ, ਵਰਕਰਾਂ ਲਈ ਪਿਆਰ ਸੀ, ਉਹੀ ਪਿਆਰ ਅੱਜ ਜਿਤਾਊਗਾ ਜੀ।
ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਹੈ, malout ਦੇ ਵਿੱਚ ਫੇਰ ਤੁਹਾਡੇ ਵਾਂਗੂ ਕੋਈ ਬਾਗੀ ਸੂਰਮੇ ਪੈਦਾ ਕੀਤੇ ਗਏ ਆ ਜਾਂ ਹੋ ਗਏ ਆ ਜਾਂ ਅਜੇ ਪੁੰਗਰ ਰਹੇ, ਉਹਨਾਂ ਬਾਰੇ ਕੀ ਕਹੋਗੇ ਤੇ ਕੀ ਮਾਮਲਾ ਸੀ ਉਹ?
ਦੇਖੋ, ਜੋ ਬਾਗੀ ਨਾਮ ਦਾ ਜਿਹੜਾ ਸ਼ਬਦ ਹੈ, ਤੁਹਾਡੇ ਵਿੱਚੋਂ ਕਿਸੇ ਸਤਿਕਾਰਯੋਗ ਪੱਤਰਕਾਰ ਵੀਰ ਨੇ ਲਿਖਿਆ ਸੀ ਕਿ ਬਾਗੀ ਨਾਮ ਰੱਖਣਾ ਸੌਖਾ ਹੈ ਪਰ ਬਾਗੀਆਂ ਦੀ ਰਾਹ ਤੇ ਚੱਲਣਾ ਔਖਾ ਹੈ। ਜੇ ਹਰ ਕੋਈ ਬਾਗੀ ਹੋ ਜਾਂਦਾ ਤਾਂ ਭਗਤ ਸਿੰਘ ਨੂੰ ਫਾਹਾ ਲੈਣ ਦੀ ਲੋੜ ਨਹੀਂ ਪੈਣੀ ਸੀ। ਜੇ ਦੇਸ਼ ਬਾਗੀ ਹੋ ਕੇ ਗੋਰਿਆਂ ਦੇ ਖਿਲਾਫ ਲੜਦਾ ਤਾਂ ਕੱਲਾ ਭਗਤ ਸਿੰਘ ਫਾਂਸੀ ਦੇ ਰਾਹ ਤੇ ਨਹੀਂ ਚੱਲਦਾ ਸੀਗਾ। ਭਗਤ ਸਿੰਘ ਕੱਲਾ ਚੱਲਿਆ ਤਾਂ ਅੱਜ ਉਹੀ ਬਾਗੀ ਦੇ ਨਾਂ ਤੋਂ ਚੱਲਦਾ ਹੈ ਜਿਹੜਾ ਆਪਦੇ ਹੁਣ ਤਾਂ ਇਹ ਬਾਗੀਆਂ ਦੀ ਕਾਪੀ ਕਰਦੇ ਨੇ ਕਿ ਜਿਨ੍ਹਾਂ ਦੀਆਂ ਆਪਦੀਆਂ ਅੰਦਰਲੀਆਂ ਮਨ ਦੀਆਂ ਮਨਸ਼ਾਵਾਂ ਪੂਰੀਆਂ ਨਹੀਂ ਹੁੰਦੀਆਂ, ਉਹ ਕੋਈ ਨਾ ਕੋਈ ਸ਼ਰਤ ਰੱਖਦੇ ਨੇ, ਤੇ ਮੈਨੂੰ ਲੱਗਦਾ ਵੀ 2-4 ਦਿਨਾਂ ਦੇ ਵਿੱਚ ਜਾ ਕੇ ਫੇਰ ਪੈਰਾਂ ਵਿੱਚ ਡਿੱਗ ਪੈਂਦੇ ਨੇ।
ਇੱਕ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ, ਸਾਰੀਆਂ ਹੀ ਪਾਰਟੀਆਂ, ਤੁਸੀਂ ਆਜ਼ਾਦ ਤੌਰ ਤੇ ਕਾਗਜ਼ ਦਾਖਲ ਕਰਨ ਜਾ ਰਹੇ ਹੋ, ਤੁਹਾਨੂੰ ਲੱਗਦਾ ਵੀ ਕਿਹੜੀ ਪਾਰਟੀ ਜਿਹੜੀ ਪੰਜਾਬ ਦੇ ਹਿੱਤਾਂ ਨੂੰ ਪਿੱਠ ਦਿਖਾਉਂਦੀ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵਿੱਚ ਸ਼ਾਮਲ ਕਰ ਲਿਓ, ਜ਼ਿਆਦਾ ਗੁਨਾਹਗਾਰ ਕਿਸ ਨੂੰ ਮੰਨਦੇ ਹੋ?
ਦੇਖੋ, ਮੈਂ ਤਾਂ ਕਹਿੰਦਾ ਜੀ ਜਿਹੜਾ ਵੀ ਕੋਈ ਪਾਰਟੀ ਨਹੀਂ, ਮੈਂ ਤਾਂ ਇੱਕ ਇੱਕ ਸ਼ਖਸ ਨੂੰ ਪੰਜਾਬ ਦੇ ਲੋਕਾਂ ਦਾ ਗੁਨਾਹਗਾਰ ਮੰਨਦਾ ਜਿਹਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਉਹਨਾਂ ਦੇ ਹੱਕਾਂ ਦੇ ਲਈ ਜੋ ਉਹਨਾਂ ਦੇ ਵਾਅਦੇ ਸੀ ਉਹ ਪੂਰੇ ਨਹੀਂ ਕੀਤੇ ਗਏ। ਉਹ ਹਰ ਬੰਦਾ ਪੰਜਾਬ ਦੇ ਲੋਕਾਂ ਦਾ ਗੁਨਾਹਗਾਰ ਹੈ। ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਦੋਂ ਹੁਣ ਇਹ ਤੁਹਾਡੇ ਬੂਹੇ ਤੇ ਵੋਟਾਂ ਮੰਗਣ ਆਉਣ, ਜਦੋਂ ਇਹ ਬੂਹੇ ਤੇ ਆ ਕੇ ਆਪਦੇ ਕੰਮ ਦੀਆਂ ਤੁਹਾਨੂੰ ਗਿਣਾਣ ਕਿ ਅਸੀਂ ਆਹ ਕੰਮ ਕੀਤੇ, ਇਹਨਾਂ ਨੂੰ ਇੱਕੋ ਹੀ ਸ਼ਬਦ ਕਿਹੋ ਕਿ ਜੇ ਕੰਮ ਕੀਤਾ ਤਾਂ ਵੋਟ ਮੰਗਣ ਦੀ ਲੋੜ ਨਹੀਂਗੀ, ਕਿਉਂਕਿ ਨਾ ਤਾਂ ਇਹਨਾਂ ਨੇ ਕੰਮ ਕੀਤੇ ਹੈ ਤੇ ਨਵਾਂ ਇਹ ਤੁਹਾਡੇ ਬੂਹਿਆਂ ਤੇ ਦੁਬਾਰਾ ਆਉਣਗੇ।
Malout 'ਚੋਂ ਕੀ ਕੰਮ ਜਿਹੜਾ 2 ਸਾਲਾਂ ਦੇ ਵਿੱਚ ਨਹੀਂ ਹੋ ਸਕਿਆ, ਵੱਡੀ ਨਾਕਾਮੀ ਹੈ ਜਾਂ ਇਗਨੋਰ ਕੀਤਾ ਗਿਆ?
ਦੇਖੋ, malout ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆਪਦੇ ਮੁੱਦੇ ਲੈ ਕੇ ਆਈ ਸੀ ਕਿ ਅਸੀਂ ਪੜ੍ਹਾਈ ਦੇ ਲਈ ਤੇ ਅਸੀਂ ਜਿਹੜਾ ਹੈਗਾ ਹੈਲਥ ਦੇ ਲਈ ਅਸੀਂ ਮੇਨ ਸੰਘਰਸ਼ ਕਰਾਂਗੇ, ਉਹੀ ਮੁੱਦੇ ਹਾਲੇ ਫੇਲ ਪਏ ਨੇ। malout ਦੇ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਹਾਲੇ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ, ਕੋਈ ਵੀ ਸਕੂਲ ਸਰਕਾਰੀ ਸਕੂਲ ਸਮਾਰਟ ਸਕੂਲ ਨਹੀਂ ਬਣਿਆ, ਜੇਕਰ ਉਹਨੂੰ ਕੱਲਾ ਰੰਗ ਮਾਰ ਦਿੱਤਾ ਗਿਆ ਹੋਵੇ ਤਾਂ ਕਹਿਣਾ ਕੋਈ।
ਸਰਕਾਰ ਦੀ ਨਾਕਾਮੀ ਕੀ ਗਿਣਦੇ ਹੋ ਤੁਸੀਂ?
ਸਾਰੀ ਸਰਕਾਰ ਦੀ ਨਾਕਾਮੀ ਹੈ ਜੀ। ਪੰਜਾਬ ਸਰਕਾਰ ਲੋਕਾਂ ਨੂੰ ਮੇਨ ਜਿਹੜੇ ਵਾਅਦੇ ਸੀ, ਪੰਜਾਬ ਦੀਆਂ ਮਹਿਲਾਵਾਂ ਨਾਲ ਵਾਅਦਾ ਕੀਤਾ ਸੀਗਾ, ਤਕਰੀਬਨ 1.25 ਕਰੋੜ ਦੇ ਨੇੜੇ ਪੰਜਾਬ ਦੇ ਵਿੱਚ ਮਹਿਲਾਵਾਂ ਹੈ, ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀ ਕਿ ਹਰ ਮਹਿਲਾ ਨੂੰ 1000 ਰੁਪਇਆ ਮਹੀਨਾ ਮਿਲੂਗਾ। ਉਹਨਾਂ ਦੇ ਨਾਲ ਉਹਨਾਂ ਦੀ ਭਾਵਨਾਵਾਂ ਦੇ ਨਾਲ ਖੇਡਿਆ ਗਿਆ, ਕਿਉਂਕਿ ਮੈਂ ਮੰਨਦਾ ਕਿ ਸਭ ਨਾਲੋਂ ਵੱਡਾ ਯੋਗਦਾਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਮਹਿਲਾਵਾਂ ਦਾ ਸੀਗਾ। ਉਹਨਾਂ ਦੀ ਭਾਵਨਾਵਾਂ ਨਾਲ ਖੇਡ ਕੇ ਪੰਜਾਬ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ ਹੈ ਔਰ ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਫੇਲੀਅਰ ਹੈ ਔਰ ਇਸ ਦਾ ਅੰਜਾਮ ਲੋਕ ਸਭਾ ਚੋਣਾਂ ਦੇ ਵਿੱਚ ਜੋ ਲੋਕ ਨੇ ਉਹ ਪੰਜਾਬ ਸਰਕਾਰ ਦੇ ਗਲ ਪਾਉਣਗੇ।
ਇੱਕ ਜਿਹੜੇ ਪੰਜਾਬ ਦੇ ਵਿੱਚ ਹੁਣ ਇਹ ਸਿਸਟਮ ਚੱਲਿਆ ਵੀ ਇੱਕ ਪਾਰਟੀ ਜਿਹਨੇ ਉਹਨੂੰ 20 ਸਾਲ ਜਾਂ 30 ਸਾਲ ਐਮਐਲਏ ਵੀ ਬਣਾਇਆ, ਐਮਪੀ ਵੀ ਬਣਾਇਆ, ਪਰ ਉਹ ਪਿੱਠ 'ਚ ਛੁਰਾ ਮਾਰ ਕੇ ਉਹ ਪਾਰਟੀਆਂ ਦੇ ਕਹਿਣ ਮੁਤਾਬਕ ਦੂਜੇ ਪਾਸੇ ਚਲੇ ਜਾਂਦੇ, ਤੇ ਲੋਕਾਂ ਨੇ ਤਾਂ ਇੱਕ ਵਾਰੀ ਅੰਗੂਠਾ ਹੀ ਨੱਪਣਾ ਹੁੰਦਾ। ਜੇ ਉਹ ਲੋਕ ਗੱਦਾਰੀ ਕਰਕੇ ਪਾਰਟੀਆਂ ਦੇ ਨਾਲ, ਜਿਨ੍ਹਾਂ ਨੇ ਇੰਨੇ ਸਾਲ ਉਹਨਾਂ ਦੇ ਵਿੱਚ ਰਹਿ ਕੇ ਅਹੁਦਿਆਂ ਦੇ ਆਨੰਦ ਮਾਣੇ, ਲੋਕ ਹੁਣ ਕਿਵੇਂ ਵਿਸ਼ਵਾਸ ਕਰਨ ਤੁਹਾਡੇ ਤੇ ਜਾਂ ਉਹਨਾਂ ਪਾਰਟੀਆਂ ਤੇ?
ਦੇਖੋ ਜੀ, ਲੋਕਾਂ ਦੇ ਜਿਹੜਾ ਇੱਕ ਪਾਰਟੀ ਤੋਂ ਲੀਡਰ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਨੇ, ਉਹ ਸਿਰਫ ਐਸੇ ਕਰਕੇ ਕਿ ਜਿਹੜੀ ਪਾਰਟੀ ਵਿੱਚ ਪਹਿਲਾਂ ਸੀ ਲੋਕਾਂ ਨੇ ਉਹਨਾਂ ਨੂੰ ਨਕਾਰਤਾ। ਔਰ ਅੱਜ ਕੱਲ੍ਹ ਇਹ ਟ੍ਰੈਂਡ ਬਣ ਚੁੱਕਿਆ ਕਿ ਪਾਰਟੀਆਂ ਨੂੰ ਆਪਦੇ ਵਰਕਰਾਂ ਤੇ ਭਰੋਸਾ ਨਹੀਂ, ਖਾਸ ਕਰਕੇ ਆਮ ਆਦਮੀ ਪਾਰਟੀ ਦਾ ਟ੍ਰੈਂਡ ਹੈ ਕਿ ਉਹਨੂੰ ਆਪਦੇ ਕਿਸੇ ਵਰਕਰ ਤੇ ਭਰੋਸਾ ਨਹੀਂ, ਉਹ ਦੂਜੀ ਪਾਰਟੀ ਵਿੱਚੋਂ ਨਕਾਰਿਆ ਹੋਇਆ ਬੰਦਾ ਜਿਹਨੂੰ ਟਿਕਟ ਨਹੀਂ ਮਿਲਦੀ ਉਹ ਰੁੱਸ ਜਾਂਦਾ ਹੈ, ਉਹਨੂੰ ਆਪਦੀ ਪਾਰਟੀ ਜੁਆਇਨ ਕਰਾ ਲੈਂਦੀ ਹੈ ਤੇ ਉਹਨੂੰ ਟਿਕਟ ਕਰ ਦਿੰਦੀ ਹੈ, ਜੋ ਪੰਜਾਬ ਦੇ ਵਿੱਚ ਹੋਇਆ। ਪੰਜਾਬ 'ਚ ਤਕਰੀਬਨ 13 ਸੀਟਾਂ 'ਚੋਂ 8 ਤੋਂ 10 ਤਾਂ ਐਮਐਲਏ ਨੇ ਜਿਹੜੇ ਪੰਜਾਬ ਦੇ ਵਿੱਚ ਲੋਕਾਂ ਨੇ ਜਿਤਾਏ ਸੀ, ਉਹਨਾਂ ਨੂੰ ਹੀ ਟਿਕਟ ਦਿੱਤੀ, ਔਰ 3 ਤੋਂ 4 ਜਿਹੜੇ ਲੋਕ ਇਹੋ ਜਿਹੇ ਨੇ ਜਿਹੜੇ ਦੂਜੀ ਪਾਰਟੀਆਂ 'ਚੋਂ ਆਏ ਨੇ, ਉਹਨਾਂ ਨੂੰ ਟਿਕਟ ਦਿੱਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਦਾ ਸਿੱਟਿਆ ਹੋਇਆ ਕੂੜਾ ਹੀ ਚੱਕਣ ਜਾਣਦੀ ਹੈ। ਆਮ ਆਦਮੀ ਪਾਰਟੀ ਆਪਦੇ ਵਰਕਰਾਂ ਨੂੰ ਹੀਰਾ ਜਾਂ ਫੁੱਲ ਬਣਾਉਣਾ ਨਹੀਂ ਜਾਣਦੀ।
ਵੈਸੇ ਸਮੇਂ ਤੋਂ ਪਹਿਲਾਂ ਦਾ ਸਵਾਲ ਹੈ, ਤੁਸੀਂ ਮੰਨ ਲਓ ਐਮਪੀ ਬਣਦੇ ਹੋ, ਇਕੱਲੇ ਦੀ ਬੁੱਕਤ ਇੱਕ ਆਜ਼ਾਦ ਮੈਂਬਰ ਦੀ ਕੀ ਹੈ ਤੇ ਕੀ ਭਵਿੱਖ ਦੇਖਦੇ ਹੋ? ਦੂਜੇ ਨੰਬਰ ਤੇ ਜਿਨ੍ਹਾਂ ਲੋਕਾਂ ਨੇ ਮੰਨ ਲਓ ਤੁਹਾਨੂੰ ਕਾਮਯਾਬੀ ਬਖਸ਼ਿਸ਼ ਕੀਤੀ ਹੈ, ਕੀ ਉਮੀਦ ਰੱਖਦੇ ਨੇ ਵੀ ਤੁਸੀਂ ਜਿਵੇਂ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਸੀ ਵੀ ਲੋਕਾਂ ਦੀ ਰਾਏ ਲੈ ਕੇ ਮੁੱਖ ਮੰਤਰੀ ਦੀ ਚੋਣ ਕੀਤੀ ਹੈ ਤੇ ਕੀ ਐ ਰਾਏ ਲਓਗੇ ਕਿ ਆਜ਼ਾਦ ਤੌਰ ਤੇ ਹੀ ਰਹੋਗੇ ਕਿ ਕਿਸੇ ਪਾਰਟੀ ਦੀ ਝੋਲੀ 'ਚ ਬਹਿ ਜਾਓਗੇ?
ਜੀ, ਦੇਖੋ, ਇਹ ਇਕੱਲੇ ਇੱਕ ਉਮੀਦਵਾਰ ਦਾ ਨਹੀਂ ਜੀ, ਫਿਰੋਜ਼ਪੁਰ ਹਲਕੇ ਦੇ ਵਿੱਚ 9 ਸ਼ਹਿਰਾਂ ਦਾ, ਤਕਰੀਬਨ 1000 ਤੋਂ 1500 ਪਿੰਡਾਂ ਦਾ ਤੇ 16 ਲੱਖ ਵੋਟਰਾਂ ਦਾ ਸ਼ਹਿਰ, 16 ਲੱਖ ਜੋ ਰਹਿਣਗੇ ਉਹ ਜੂਗਾ।
ਗੱਲ ਕਰ
ਜੋ ਅਸੀਂ ਨਿਰਪੱਖ ਤਰੀਕੇ ਨਾਲ ਫੈਸਲਾ ਲੈ ਕੇ ਕਰਾਂਗੇ, ਅੰਦਰ ਖਾਤੇ ਨਹੀਂ ਕਵਾਂਗੇ ਕਿ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਕਿਹਾ ਸੀਗਾ ਕਿ ਸਾਡੇ ਨੂੰ ਜਾਂ ਸਾਡੇ ਐਮਐਲਏ ਨੂੰ ਇੰਨੀਆਂ ਵੋਟਾਂ ਪੈ ਗਈਆਂ ਤਾਂ ਕਰਕੇ ਅਸੀਂ ਕਰ ਰਹੇ ਹਾਂ, ਅਸੀਂ ਇਸ ਬੰਦੇ ਨੂੰ ਅਨਾਉਂਸ ਕਰਤਾ। ਜੋ ਲੋਕਾਂ ਦਾ ਫੈਸਲਾ ਹੋਊਗਾ ਉਹਨਾਂ ਦੇ ਨਾਲ ਹੋਊਗਾ। ਜੇ ਸਾਨੂੰ ਜਿਤਾਣਗੇ ਆਜ਼ਾਦ ਹੀ ਰਵਾਂਗੇ, ਕਿਸੇ ਪਾਰਟੀ ਵਿੱਚ ਨਹੀਂ ਬੈਠਾਂਗੇ।
ਨਹੀਂ, ਉਸ ਤੋਂ ਬਾਅਦ ਲੋਕ ਹੈ ਘੱਟ ਲੱਗਦੇ ਨਾ ਜੀ। ਹੁਣ ਰਿੰਕੂ ਨੂੰ ਵੀ ਤਾਂ ਤੁਹਾਡੀ ਆਮ ਆਦਮੀ ਪਾਰਟੀ, ਚਲੋ ਮੈਂ ਤੁਹਾਡਾ ਸ਼ਬਦ ਵਰਤ ਲਿਆ ਵੀ ਆਮ ਆਦਮੀ ਪਾਰਟੀ ਲੈ ਕੇ ਆਈ ਸੀ, ਐਮਪੀ ਬਣਾਤਾ, ਕਿੰਨਾ ਚਿਰ ਹੋਇਆ ਉਹ ਦੂਜੇ ਪਾਸੇ ਚਲਾ ਗਿਆ। ਕੀ ਲੋਕ ਉਹਨਾਂ ਨੂੰ, ਲੋਕਾਂ ਨੇ ਫਤਵਾ ਉਹਨਾਂ ਦੇ ਹੱਕ 'ਚ ਹੀ ਦਿੱਤਾ ਸੀਗਾ? ਲੋਕ ਕਿਵੇਂ ਵਿਸ਼ਵਾਸ ਕਰਨ? ਮੇਰੇ ਕਹਿਣ ਦਾ ਮਤਲਬ ਹੈ ਵੀ ਹੁਣ ਜਿਹੜੀ ਸਥਿਤੀ ਲੀਡਰਾਂ ਦੀ ਜਾਂ ਪਾਰਟੀਆਂ ਦੀ ਬਣੀ ਹੋਈ ਹੈ, ਲੋਕ ਕਿਵੇਂ ਵਿਸ਼ਵਾਸ ਕਰਨ ਵੀ ਸਾਡੀਆਂ ਉਮੀਦਾਂ ਤੇ ਖਰੇ ਉਤਰਨ?
ਦੇਖੋ, ਜੋ ਸਰਕਾਰਾਂ ਕਰਦੀਆਂ ਨੇ, ਜੋ ਲੀਡਰ ਕਰਦੇ ਨੇ ਕਿ ਜਿੱਤਣ ਤੋਂ ਬਾਅਦ ਆਸੇ-ਪਾਸੇ ਗਨਮੈਨ ਇੰਨੇ ਹੋ ਜਾਂਦੇ ਕਿ ਲੋਕਾਂ ਨੂੰ ਗਨਮੈਨ ਦੇ ਨੇੜੇ ਜਾਣ ਤੋਂ ਡਰ ਲੱਗਦਾ ਹੈ ਕਿ ਸ਼ਾਇਦ ਸਾਨੂੰ ਲੀਡਰ ਨਾਲ ਗੱਲ ਕਰਨ ਦੇਣਗੇ ਜਾਂ ਨਹੀਂ ਦੇਣਗੇ। ਸੋ ਜੋ ਸਾਨੂੰ ਜੇ ਲੋਕ ਜਿਤਾਉਂਦੇ ਨੇ, ਸਾਡੇ ਗਲ ਵਿੱਚ ਜਿੱਤ ਦਾ ਫਤਵਾ ਪਾਉਂਦੇ ਨੇ, ਤਾਂ ਮੈਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਨਾ ਕਿ ਪੰਜਾਬ ਦਾ, ਫਿਰੋਜ਼ਪੁਰ ਦਾ, malout ਦਾ, ਮੁਕਤਸਰ ਦਾ, ਜਲਾਲਾਬਾਦ ਦਾ, ਫਾਜ਼ਿਲਕਾ ਦਾ, ਅਬੋਹਰ ਦਾ, ਬੱਲੂਆਣਾ ਦਾ, ਫਿਰੋਜ਼ਪੁਰ ਦਾ ਇੱਕ ਇੱਕ ਬੰਦਾ ਆ ਕੇ ਮੈਨੂੰ ਆਪਦੀ ਬਾਂਹ ਫੜ ਕੇ ਐਸੇ ਤਰ੍ਹਾਂ ਹੱਥ ਖੜਾ ਕਰ ਦੇਵੇ। ਜੇ ਕੋਈ ਮੇਰਾ ਗਨਮੈਨ ਨੇੜੇ ਆਇਆ ਤਾਂ ਸਭ ਤੋਂ ਪਹਿਲਾ ਪਰਚਾ ਮੈਂ ਉਹਦੇ ਤੇ ਕਰਾਉਂਗਾ।
ਚਲੋ, ਵੈਸੇ ਤਾਂ ਕੇਂਦਰ ਦੀ ਜਿਹੜੀ ਪਾਰਟੀ ਹੈ ਉਹ ਹਵਾਈ ਸੁਰੱਖਿਆ ਦੇਣ 'ਚ ਮਿੰਟ ਲਾਉਂਦੀ ਹੈ, ਕਿਉਂਕਿ ਕਈ ਜਿਹੜੇ ਹੈ ਲੀਡਰ ਉਹ ਇਸੇ ਕਰਕੇ ਖੁਸ਼ ਹੋ ਗਏ ਵੀ ਉਹਨੂੰ ਹਵਾਈ ਸੁਰੱਖਿਆ ਮਿਲ ਗਈ, ਕਾਲੇ ਲੀੜਿਆਂ ਵਾਲੇ ਤੇ ਆਟੋਮੈਟਿਕ ਰਾਈਫਲਾਂ ਵਾਲੇ ਉਹਨਾਂ ਦੇ ਨਾਲ ਥੋੜ੍ਹੀ ਜ਼ਿਆਦਾ ਟੌਰ ਬਣਦੀ ਹੈ।
ਜੀ।
ਤੇ ਇਹ ਤਾਂ ਆਉਣ ਵਾਲਾ ਸਮਾਂ, ਚਲੋ ਉਮੀਦ ਕਰਦੇ ਹਾਂ ਵੀ ਤੁਸੀਂ ਜਿਹੜੇ ਏਜੰਡੇ ਲੈ ਕੇ ਤੁਰੇ ਹੋ ਜਾਂ ਸਾਡੇ ਨਾਲ ਗੱਲ ਕੀਤੀ ਹੈ, ਤੁਸੀਂ ਉੱਤੇ ਖਰੇ ਉਤਰੋਗੇ, ਸਾਡੀਆਂ ਆਸ਼ਾਵਾਂ ਤੁਹਾਡੇ ਨਾਲ।
ਇੱਕ ਜਾਂਦੇ ਜਾਂਦੇ ਇੱਕ ਲਾਸਟ ਸਵਾਲ ਇਹ ਹੈ ਕਿ ਥੋੜੇ ਦਿਨ ਪਹਿਲਾਂ ਹੀ ਤੁਹਾਡੇ ਜਿਹੜੀ ਪਾਰਟੀ ਤੋਂ ਤੁਸੀਂ ਬਾਗੀ ਹੋਏ ਹੋ ਜਾਂ ਜਿਹੜੀ ਲੀਡਰਸ਼ਿਪ ਤੋਂ ਬਾਗੀ ਹੋਏ ਹੋ, ਉਹਨਾਂ ਦਾ ਇੱਕ ਨੁਮਾਇੰਦਾ ਤੁਹਾਡੇ ਹੀ ਬੰਦੇ ਨੂੰ ਮਿਲਦਾ ਹੈ, ਕੋਈ ਅਹੁਦੇਦਾਰੀਆਂ ਦੇ ਗਿਫਟ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੱਲ ਵੀ ਹੁੰਦੀ ਹੈ ਵੀ ਆਹ ਅਹੁਦੇਦਾਰੀਆਂ ਲੈ ਲਓ, ਨਾ ਲੜੋ ਇਲੈਕਸ਼ਨ ਜਾਂ ਮੈਦਾਨ 'ਚ ਨਾ ਆਓ। ਕੀ ਇਦਾਂ ਦਾ ਕੋਈ ਸੀ ਜਾਂ ਤੁਸੀਂ ਉਹਨੂੰ ਨਕਾਰਿਆ?
ਦੇਖੋ, ਜੋ ਇਹ ਲੀਡਰਾਂ ਦੀ ਆਪਦੀ ਮਨਸ਼ਾ ਰਹੀ ਹੈ ਕਿ ਹਰ ਕਿਸੇ ਬਾਗੀ ਨੂੰ ਲਾਲਚ ਦੇ ਕੇ ਖਰੀਦਿਆ ਜਾਵੇ, ਪਰ ਜਿੰਨੇ ਜਣੇ ਅਸੀਂ ਬਾਗੀ ਹੋਏ ਸੀਗੇ ਉਹਨਾਂ ਵਿੱਚੋਂ ਕੋਈ ਵੀ ਬੰਦਾ, ਕਿਸੇ ਦਾ ਵੀ ਇਮਾਨ ਇੰਨਾ ਸਸਤਾ ਜਾਂ ਕਿਰਦਾਰ ਇੰਨਾ ਢਿੱਲਾ ਨਹੀਂ ਜੋ ਕਿਸੇ ਲਾਲਚ ਦੇ ਥੱਲੇ ਆ ਕੇ ਰੁੜ ਜੂਗਾ। ਬਾਕੀ ਹਰ ਕਿਸੇ ਦੀ ਮਨਸ਼ਾ ਅੱਡ ਅੱਡ ਹੁੰਦੀ ਹੈ। ਅਸੀਂ ਸਾਰੇ ਆਪਦੇ ਜੋ ਸਟੈਂਡ ਸੀਗੇ ਉਸ ਤੇ ਕਾਇਮ ਖੜੇ ਹਾਂ ਤੇ ਕਾਇਮ ਹੀ ਰਵਾਂਗੇ।
ਇਹ ਔਨ the record ਹੈ, ਤੁਸੀਂ ਆਪਣੇ ਸਾਥੀ ਸਾਰਿਆਂ ਦੀ ਗਰੰਟੀ ਲੈ ਰਹੇ ਹੋ?
ਬਿਲਕੁਲ ਲੈ ਰਹੇ ਹਾਂ ਜੀ, ਗਰੰਟੀ ਲੈ ਰਹੇ ਹਾਂ। ਔਰ ਜੋ ਵੀ ਮੇਰੇ ਸਾਥੀ ਇੱਥੇ ਮੌਜੂਦ ਨੇ, ਹਰ ਇੱਕ ਦੇ ਵੱਲੋਂ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਇਹਨਾਂ ਵਿੱਚੋਂ ਕੋਈ ਵੀ ਬੰਦਾ ਨਹੀਂ ਰੁੜੂਗਾ।
ਆਖਿਰ ਦੇ ਵਿੱਚ ਕੀ ਹੈ ਫਿਰੋਜ਼ਪੁਰ ਹਲਕੇ ਦੇ ਲੋਕਾਂ ਦੇ ਲਈ ਤੁਹਾਡੇ ਵੱਲੋਂ ਮੈਸੇਜ?
ਫਿਰੋਜ਼ਪੁਰ ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਣੇ ਸੰਘਰਸ਼ ਦੇ ਲਈ, ਆਪਣੇ ਧੀਆਂ ਪੁੱਤਰਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ, ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰਾਂ ਦੇ ਕੋਲ ਨਸ਼ਾ ਨਹੀਂ ਵਿਕ ਰਿਹਾ, ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਸ਼ਹਿਰ ਦੇ ਵਿੱਚ ਨਸ਼ਾ ਨਹੀਂ ਵਿਕ ਰਿਹਾ, ਤਾਂ ਇਹਨਾਂ ਰਵਾਇਤੀ ਪਾਰਟੀਆਂ ਨੂੰ ਵੋਟ ਪਾ ਦਿਓ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਗਵਾਂਢ ਵਿੱਚ ਅੱਗ ਪਹੁੰਚ ਚੁੱਕੀ ਹੈ ਤੇ ਤੁਸੀਂ ਆਪਦਾ ਘਰ ਬਚਾਉਣਾ ਚਾਹੁੰਦੇ ਹੋ, ਤਾਂ ਆਮ ਆਦਮੀ ਪਾਰਟੀ ਨੂੰ ਛੱਡ ਕੇ, ਆਮ ਆਦਮੀ ਪਾਰਟੀ ਨੂੰ ਨਕਾਰ ਕੇ ਆਮ ਲੋਕਾਂ ਦੇ ਵਿਚਕਾਰ ਖੜੇ ਹੋਏ ਸਾਨੂੰ ਇੱਕ ਵਾਰ ਮੌਕਾ ਦਿਓ ਔਰ ਸਾਨੂੰ ਵੋਟ ਪਾਓ ਔਰ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਹਲਕੇ ਨੂੰ ਖੁਸ਼ਹਾਲ ਬਣਾਈਏ।